ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਵੱਡੇ ਲੀਡਰ ਨਿੱਤਰੇ ਹੜ੍ਹ ਪੀੜਤਾਂ ਦੇ ਹੱਕ 'ਚ। ਹੜ੍ਹ ਪ੍ਰਭਾਵਿਤ ਪਿੰਡਾਂ ਦਾ ਕੀਤਾ ਦੌਰਾ, ਸਰਕਾਰ ਨੂੰ ਲਿਆ ਲੰਬੇ ਹੱਥੀਂ, ਕਿਹਾ ਹੈਲੀਕਾਪਟਰ ਦੀ ਜ਼ਰੂਰਤ ਨਹੀਂ ਸੀ ਪੈਣੀ ਜੇਕਰ ਡਰੇਨਾਂ ਦੀ ਸਫਾਈ ਸਮੇਂ ਸਿਰ ਕਰਵਾਈ ਹੁੰਦੀ। ਜ਼ਿਲ੍ਹਾ ਗੁਰਦਾਸਪੁਰ ਦੇ ਸਾਰੇ ਲੀਡਰਾਂ ਨੇ ਇਕੱਠੇ ਹੋ ਕੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਅਤੇ ਸਥਿਤੀ ਦਾ ਜਾਇਜ਼ਾ ਲਿਆ। ਇਸ ਮੌਕੇ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਨਾ ਚੌਧਰੀ, ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਪੁਰਾਣਾ ਸ਼ਾਲਾ ਹਲਕੇ ਨੇੜੇ ਪੈਂਦੀ ਧੁੱਸੀ ਬੰਨ੍ਹ ਦਾ ਦੌਰਾ ਕੀਤਾ, ਜਿਸ ਵਿੱਚ ਨਾਲਿਆਂ ਦੀ ਅਤੇ ਡਰੇਨਾਂ ਦੀ ਹਾਲਤ ਬਹੁਤ ਤਰਸਯੋਗ ਸੀ ਅਤੇ ਜੜੀ ਬੂਟੀ ਨਾਲ ਨਾਲੇ ਡਰੇਨਾਂ ਭਰੀਆਂ ਹੋਈਆਂ ਸਨ। ਇਸ ਮੌਕੇ ਤੇ ਮੀਡੀਆ ਦੇ ਰੂਬਰੂ ਹੁੰਦੇ ਕਾਂਗਰਸ ਦੇ ਵੱਡੇ ਲੀਡਰਾਂ ਨੇ ਮੌਜੂਦਾ ਸਰਕਾਰ ਨੂੰ ਲੰਬੇ ਹੱਥੀਂ ਲੈਂਦੇ ਹੋਏ ਕਿਹਾ ਕਿ ਜੇਕਰ ਸਰਕਾਰ ਨੇ ਡਰੇਨਾਂ ਦੀ ਸਫਾਈ ਸਮੇਂ ਸਿਰ ਕਰਵਾਈ ਹੁੰਦੀ ਤਾਂ ਅੱਜ ਇਹ ਹੜ੍ਹ ਨਾ ਆਉਂਦੇ ਅਤੇ ਹੈਲੀਕਾਪਟਰ ਦੀ ਲੋੜ ਵੀ ਨਾ ਪੈਂਦੀ। ਉਨ੍ਹਾਂ ਕਿਹਾ ਕਿ ਕਾਂਗਰਸ ਵੱਲੋਂ ਡਰੇਨਾਂ ਲਈ ਆਏ ਕਰੋੜਾਂ ਰੁਪਏ ਵੀ ਉੱਚ ਪੱਧਰੀ ਜਾਂਚ ਕਰਵਾਈ ਜਾਵੇਗੀ।
ਚਾਹੁੰਦਾ ਰੰਧਾਵਾ ਸਾਹਿਬ ਸਾਰੇ ਸਾਥੀਆਂ ਸਮੇਤ, ਅੱਜ ਮੈਨੂੰ ਦੱਸੋ ਕੇਜਰੀਵਾਲ ਕਿੱਥੇ ਜੀ? ਅੱਜ ਉਹ ਜਿਹੜਾ ਸਿਸੋਦੀਆ ਉਹ ਕਿੱਥੇ ਨੇ? ਜਿਹੜੇ ਉਹ ਜਿਹੜੀ ਪਾਹੜਾ ਸਾਹਿਬ ਤੁਸੀਂ ਕਹਿੰਦੇ ਹੋ ਤਾਮ ਝਾਮ ਕੀ ਸੀ,
ਸਾਮ ਦਾਮ ਦੰਡ ਭੇਦ,
ਸਾਮ ਦਾਮ ਡੰਡ ਭੇਦ, ਝੂਠ ਸੱਚ
ਡੰਡ ਭੇਦ ਜਿਹੜਾ
ਝੂਠ ਸੱਚ,
ਲੜਾ।
ਝੂਠ ਸੱਚ ਮਾਰ ਕੁਟਾਈ, ਕੋਈ ਦੱਸੋ ਤਾਂ ਸਹੀ ਹੈ ਕਿੱਥੇ ਹੋ ਤੁਸੀਂ ਦੋਨੋਂ ਜਾਣੇ?
ਮਾਰ ਕੁਟਾਈ, ਸਵਾਲ ਜਵਾਬ।
ਆਵੇ ਸਹੀ ਟੋਬੇ ਕਿੱਦਾਂ ਦਿੰਦੇ ਲੋਕ।
ਬਾਕੀ ਹਰ ਜਗ੍ਹਾ ਦੇ ਉੱਤੇ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਇਹਨਾਂ ਦੇ ਜਿੰਨੇ ਸਾਹਿਬ ਨੇ, ਸਤਿੰਦਰ ਜੈਨ ਸਾਹਿਬ, ਵਿਵੇ ਉਹ ਵਿਪ ਵਿਬਲ ਕੁਮਾਰ ਜੀ, ਵਿਭਵ ਕੁਮਾਰ ਕੇ ਜੋ ਵੀ ਹੈ ਉਹ ਵੈਭਵ ਸਾਹਿਬ, ਹੁਣ ਕੋਈ ਦਰਸ਼ਨ ਨਹੀਂ ਦੇ ਰਿਹਾ ਜੀ।
ਵੈਭਵ ਵੈਭਵ ਇੱਕ ਅਨੀਕੇਤ ਸਕਸੈਨਾ ਜਿਹੜਾ ਵਿਧਾਨ ਸਭਾ ਚਲਾਉਂਦਾ।
ਅਜੇ ਸ਼ੁਕਰ ਹੈ ਕਿਤੇ ਇਹ ਵੀ ਵਾਪਸ ਆਏ ਨੇ ਪਰਿਵਾਰ ਨੂੰ ਲੈ ਕੇ, ਤਾਮਿਲਨਾਡੂ ਡੋਸੇ ਖਾਣ ਗਏ ਸੀ। ਦੱਸੋ, ਪੰਜਾਬ ਡੁੱਬ ਰਿਹਾ ਤੇ ਤੁਸੀਂ ਡੋਸੇ ਖਾਣ ਤੁਰ ਗਏ।
ਨੇਤਾ ਜੀ, ਮੌਜੂਦਾ ਜਾਂ ਤਤਕਾਲੀ ਕਿਸੇ ਵੀ ਸਥਾਨਕ ਲੀਡਰ ਨੂੰ ਕੋਈ ਸਵਾਲ ਕੀਤਾ ਜਾਵੇ ਧੁੱਸੀ ਬੰਨ੍ਹ ਦਾ, ਤੇ ਜਵਾਬ ਇਹ ਆਉਂਦਾ ਕਿ ਫਲਾਣੇ ਸਮੇਂ ਤੇ ਰੋਡ ਪੱਕਾ ਕਰ ਦਿੱਤਾ ਗਿਆ ਸੀ।
ਹਾਂਜੀ, ਹਾਂ,
ਅਸਲ 'ਚ ਲੋੜ ਹੈਗੀ ਆ ਧੁੱਸੀ ਬੰਨਾਂ ਨੂੰ ਪੱਕਿਆਂ ਕਰਨ ਦੀ।
ਦੇਖੋ ਅੱਜ ਲੋੜ ਕੀ ਹੈ। ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਉੱਨੀ ਸੌ ਬਾਹਠ ਦੇ ਵਿੱਚ ਧੁੱਸੀ ਬੰਨ੍ਹ ਬੰਨੇ ਸੀ, ਜਿਹੜਾ ਸਿੱਧਾ ਇੱਥੋਂ ਦੀਨਾਨਗਰ ਤੋਂ ਸ਼ੁਰੂ ਹੋ ਕੇ ਸ੍ਰੀ ਹਰਗੋਬਿੰਦਪੁਰ ਤੱਕ ਜਾਂਦਾ। ਅੱਜ ਧੁੱਸੀ ਕਮਜ਼ੋਰ ਹੋ ਗਈ। ਅੱਜ ਅੰਦਰਲੇ ਬਾਹਰਲੇ ਪਾਸੇ ਧੁੱਸੀ ਦੇ ਇਸ ਟਾਈਮ ਉਹਨੂੰ ਪਿਚਿੰਗ ਦੀ, ਪੱਥਰ ਲਾਉਣ ਦੀ ਲੋੜ ਹੈ, ਧੁੱਸੀ ਨੂੰ ਉੱਚਾ ਕਰਨ ਦੀ ਲੋੜ ਹੈ, ਉਹਨੂੰ ਮਜ਼ਬੂਤ ਚੌੜਾ ਵੀ ਕਰਨ ਦੀ ਲੋੜ ਹੈ ਤੇ ਚਾਰ ਚਾਰ ਫੁੱਟ ਉੱਚਾ ਚੁੱਕ ਕੇ ਤੇ ਸਾਈਡਾਂ ਤੇ ਸਾਰਾ ਦਰਿਆ ਵਾਲੇ ਪਾਸੇ ਪੱਥਰ ਲਾਉਣ ਦੀ ਲੋੜ ਹੈ। ਇਹ ਵੱਡਾ ਕੰਮ ਹੈ, ਇਹ ਕੱਲੀ ਕਾਂਗਰਸ ਦੀ ਸਰਕਾਰ ਹੀ ਕਰੇਗੀ ਜਦੋਂ ਆਏਗੀ। ਇਹਨਾਂ ਨੂੰ ਤੇ ਉਦੋਂ ਤੱਕ ਬੰਦਿਆਂ ਨੇ, ਤੁਹਾਨੂੰ ਪਤਾ ਹੀ ਹੈ ਜੋ ਹਾਲਾਤ ਨੇ, ਜਿਹੜਾ ਬੰਦਾ ਆਪਣਾ ਪਿੰਡ ਨਹੀਂ ਬਚਾ ਸਕਿਆ ਉਹਨੇ ਪੰਜਾਬ ਕੀ ਬਚਾਉਣਾ।
ਆ ਮੂੰਹ ਬੋਲਦੀ ਤਸਵੀਰ ਹੈ। ਵੇਖੋ, ਰੰਧਾਵਾ ਸਾਹਿਬ ਉੱਥੇ ਨੇ। ਕਦੀ ਤੁਸੀਂ ਵੇਖਿਆ ਕਿ ਚੀਫ ਮਿਨਿਸਟਰ ਨੇ ਇਸ ਟਾਈਮ, ਇਹ ਨੈਚੁਰਲ ਕਲੈਮਿਟੀ ਹੈ, ਪ੍ਰਾਇ ਇਹਦੇ ਕੋਲ ਇਮੀਡੀਏਟਲੀ ਭਗਵੰਤ ਮਾਨ ਨੂੰ ਪ੍ਰਾਈਮ ਮਿਨਿਸਟਰ ਦੇ ਕੋਲ ਬੈਠੇ ਹੋਣਾ ਚਾਹੀਦਾ ਸੀ ਕਿ ਜੀ ਸਾਨੂੰ ਹਿੱਸਾ ਦਿਓ, ਮੇਰਾ ਘੱਟ ਤੋਂ ਘੱਟ ਵੀਹ ਤੋਂ ਪੱਚੀ ਹਜ਼ਾਰ ਕਰੋੜ ਤੋਂ ਵੱਧ ਦਾ ਨੁਕਸਾਨ। ਫਸਲਾਂ ਦਾ ਜੇ ਪੰਜਾਹ ਹਜ਼ਾਰ ਰੁਪਈਆ ਏਕੜ ਦਾ ਮੁਆਵਜ਼ਾ ਦੇਣਾ ਤੇ ਲੱਖਾਂ ਏਕੜ ਪੈਲੀ ਜਿਹੜੀ ਹੈ, ਡੰਗਰ, ਪੈਲੀ, ਸਾਰਾ ਕੁਝ ਨੁਕਸਾਨ ਹੋ ਗਿਆ। ਚੀਫ ਮਿਨਿਸਟਰ ਅਜੇ ਤੱਕ ਪ੍ਰਾਈਮ ਮਿਨਿਸਟਰ ਨੂੰ ਮਿਲਣ ਨਹੀਂ ਗਿਆ, ਪੈਸੇ ਕਿਸ ਤਰ੍ਹਾਂ ਮਿਲਣਗੇ ਜੀ? ਐਂਡ ਨੈਸ਼ਨਲ ਰਿਲੀਫ ਦੇ ਵਿੱਚ ਜਿੰਨੇ ਵੀ ਪੈਸੇ ਆਣੇ ਮੁਆਵਜ਼ੇ ਦੇ, ਸੱਠ ਚਾਲੀ ਦੀ ਰੇਸ਼ੋ ਚੱਲਦੇ, ਸੱਠ ਪਰਸੈਂਟ ਸੈਂਟਰ ਦੇਗਾ, ਚਾਲੀ ਅਸੀਂ ਪਾਵਾਂਗੇ। ਕੇਜਰੀਵਾਲ ਸਾਹਿਬ ਨੇ ਕਿਹਾ ਪੰਜਾਹ ਹਜ਼ਾਰ ਰੁਪਈਆ ਕਿੱਲਾ ਦੇਵਾਂਗੇ। ਤੁਸੀਂ ਅੱਜ ਵੇਖ ਲਓ, ਪਿਛਲੀ ਵਾਰ ਰੰਧਾਵਾ ਸਾਹਿਬ ਪੰਜਾਹ ਹਜ਼ਾਰ ਕਹਿ ਕੇ ਪੈਂਹਠ ਸੌ ਰੁਪਈਆ ਦਿੱਤਾ ਚੌਧਰੀ ਸਾਹਿਬ, ਉਹ ਵੀ ਕੈਪ ਲਾਤੀ ਪੰਜ ਕਿੱਲਿਆਂ ਦੀ। ਜੇ ਕਿਸੇ ਨੇ ਦਸ ਕਿੱਲੇ, ਅੱਠ ਕਿੱਲੇ, ਪੰਦਰਾਂ ਕਿੱਲੇ ਬੀਜਿਆ ਝੋਨਾ, ਉਹਦਾ ਨਹੀਂ, ਤੇ ਜਿਨ੍ਹਾਂ ਦੇ ਨਾਂ ਗਰਦੌਰੀ, ਕਿਸੇ ਨੂੰ ਪੈਸਾ ਕੋਈ ਨਹੀਂ ਮਿਲਿਆ। ਕੱਲਾ ਪੰਜ ਏਕੜ ਤੱਕ ਕਿਉਂ? ਸਹੀ ਹੈ ਕਿ ਗਲਤ ਹੈ ਜੀ? ਮੈਨੂੰ ਦੱਸੋ। ਪੁੱਛਣ ਹੀ ਕੋਈ ਨਹੀਂ ਆ ਰਿਹਾ।
ਨੇਤਾ ਜੀ, ਇਸ ਮਾਫ ਕਰਨਾ, ਇਸ ਖੇਤਰ ਦੀ ਜਿਹੜੀ ਮੁੱਖ ਸਮੱਸਿਆ, ਜਿਵੇਂ ਇਸ ਪਰ ਤੇ ਤੁਸੀਂ ਖੜੇ ਹੋ ਟਾਂਡੇ ਦਾ, ਦੋ ਹਜ਼ਾਰ ਤੇਈ ਤੋਂ ਟੁੱਟਿਆ, ਦਲੇਲਪੁਰ ਤੋਂ ਦੋ ਜਗ੍ਹਾ ਤੋਂ ਟੁੱਟਿਆ, ਇਹਨਾਂ ਤੋਂ ਇਲਾਵਾ ਜਿਉਂ ਦੇ ਤਿਉਂ ਨੇ ਦੋ ਹਜ਼ਾਰ ਤੇਈ।
ਅਸੀਂ ਲੜਾਈ ਲੜਾਂਗੇ। ਹਾਂਜੀ। ਹਾਂਜੀ।
ਇੱਕ ਪੁਲੀ ਪੈਂਦੀ ਹੈ ਜੀ ਗੱਦੀ ਨਾਲੇ ਦੀ, ਭੈਣੀ ਮੀਲਮਾ ਦੀ ਹਦੂਦ 'ਚ, ਉਹ ਤੇ ਰਿਵਰਸ ਪਾਣੀ ਜਾ ਰਿਹਾ।
ਹਾਂ ਹਾਂ ਬਿਲਕੁਲ, ਹੁਣੇ ਵੀ ਹਾਂ
ਅਨੇਕਾਂ ਪਿੰਡ ਜਿਹੜੇ ਨੇ ਤੁਸੀਂ ਟੁੱਟਣ ਤੋਂ ਪਹਿਲਾਂ ਹੀ।
ਵੇਖੋ, ਮੈਂ ਗੋਇਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਗੋਇਲ ਸਾਹਿਬ, ਤੁਸੀਂ ਇੰਨਾ ਕੁਫਰ ਤੋਲ ਸਕਦੇ ਹੋ? ਮੈਂ ਤੇ ਤੁਹਾਨੂੰ ਬੜਾ ਸਿਆਣਾ ਤੇ ਦਿਆਨਤਦਾਰ ਬੰਦਾ ਸਮਝਦਾ ਸੀ। ਤੁਸੀਂ ਇੱਕ ਵੀ ਇੱਥੇ ਸਾਬਤ ਕਰ ਦਿਓ ਕੋਈ ਡਰੇਨ, ਕੋਈ ਨਾਲਾ। ਆ ਅਸੀਂ ਜਿੱਥੋਂ ਹੁਣੇ ਆਏ ਆ ਲਿਟਲ ਫਲਾਵਰ ਸਕੂਲ ਦੇ ਬਾਹਰ, ਇਹ ਤੇ ਮੇਰਾ ਖਿਆਲ ਕਈ ਦੋ ਤਿੰਨ ਸਾਲ ਦੀ ਘੱਟ ਤੋਂ ਘੱਟ ਆ ਜਿਹੜੀ ਇਹਦੇ ਵਿੱਚ ਉਹ ਉਹ ਨਾੜ ਪਿਆ ਜੀ, ਕੱਢਿਆ ਹੀ ਕਿਸੇ ਬੂਟੀ ਕਿਸੇ ਨੇ ਨਹੀਂ ਕੱਢੀ। ਬੂਟੀ ਕੱਢੀ ਹੁੰਦੀ ਹਾਲ ਹੀ ਨਹੀਂ ਸੀ ਹੋਣਾ ਜੀ।
ਸਰ, ਤੁਹਾਡੀਆਂ ਵੀ ਸਰਕਾਰਾਂ ਰਹੀਆਂ, ਲੰਬੇ ਸਮੇਂ ਵਜ਼ੀਰੀਆਂ ਤੇ ਵਿਧਾਇਕਾਂ ਵੀ ਰਹੇ ਨੇ ਤਿੰਨ ਸਮੇਂ ਦੇ।
ਹਾਂਜੀ।
ਉਸ ਸਮੇਂ 'ਚ ਕੋਈ ਉਦਮ ਉਪਰਾਲਾ ਹੈਗਾ ਤੇ ਦੱਸ ਦਿਓ ਤੁਸੀਂ ਦਾ।
ਤੁਸੀਂ ਦਾ ਜੀ ਉੱਪਰ ਤੁਸੀਂ ਬਣਾਈ ਕਿੰਨੇ ਪਹਿਲੇ ਤੇ ਇਹ ਦੱਸੋ।
ਹਾਂਜੀ, ਤੁਸੀਂ ਬੰਦਾ ਉਹ ਤੇ ਪ੍ਰਤਾਪ ਸਿੰਘ ਕੈਰੋਂ ਤੇ। ਹਾਂ,
ਕੈਰੋਂ ਕਿਹੜੀ ਪਾਰਟੀ ਦੇ ਵਿੱਚੋਂ ਸਰ?
ਨਹੀਂ, ਉਸ ਤੋਂ ਬਾਅਦ ਤੋਂ ਰਿਪੇਅਰ ਦੀ ਗੱਲ।
ਨਹੀਂ, ਉਸ ਤੋਂ ਬਾਅਦ ਸਾਰੀਆਂ ਰਿਪੇਅਰ ਲਗਾਤਾਰ ਹੁੰਦੀਆਂ ਰਹੀਆਂ।
ਉਹਦੇ ਬਾਅਦ ਉਹਦੇ ਤੋਂ ਬਾਅਦ ਬਾਜਵਾ ਸਾਹਿਬ, ਬਾਜਵਾ ਸਾਹਿਬ, ਉਹਦੇ ਬਾਅਦ ਗਿਆਨੀ ਜੈਲ ਸਿੰਘ ਜਦੋਂ ਚੀਫ ਮਿਨਿਸਟਰ ਬਣੇ ਨੇ ਬਹੱਤਰ ਚ, ਉਹਦੇ ਬਾਅਦ ਬਹੱਤਰ ਦੇ ਵਿੱਚ ਗਿਆਨੀ ਜੈਲ ਸਿੰਘ ਨੇ ਤੁਸੀਂ ਤੁਹਾਡੇ ਉੱਥੋਂ ਲੈ ਕੇ ਸ਼ੁਰੂ ਕਰਾ ਕੇ ਅਪ ਟੂ ਅਜਨਾਲਾ ਗਿਆਨੀ ਜੈਲ ਸਿੰਘ ਦੇ ਟਾਈਮ ਬਣੀ।
ਹਾਂਜੀ ਹਾਂਜੀ
ਅੱਸੀ ਦੇ ਵਿੱਚ ਸਰਦਾਰ ਦਰਬਾਰਾ ਸਿੰਘ ਦੀ ਫਿਰ ਗਵਰਨਮੈਂਟ ਬਣੀ। ਉਹਦੇ ਬਾਅਦ ਫਿਰ ਚੌਧਰੀ ਸਾਹਿਬ ਵੀ ਐਮਐਲਏ ਸੀ। ਉਹਦੇ 'ਚ ਫਿਰ ਤੁਸੀਂ ਜਿਹੜੀ ਉਹਦੀ ਰਿਪੇਅਰ ਹੋਈ ਰੋ- ਮੈਂ ਉਹ- ਬਿਲਕੁਲ ਉਹਦੇ ਉੱਤੇ ਸੜਕਾਂ ਵੀ ਜਿੱਥੇ ਜਿੱਥੇ ਹੈਗੀਆਂ, ਉੱਥੇ ਜਿੱਥੇ ਜਿੱਥੇ ਪਰਮਿਸ਼ਨ ਦਿੱਤੀ ਫੌਜ ਨੇ, ਉੱਥੇ ਉੱਪਰ ਰੋਡ ਵੀ ਬਣੀ।
ਰੋਡ ਬਣਿਆ ਜੀ, ਰੋਡ ਜ਼ਰੂਰ ਬਣਿਆ ਪਰ ਪੱਕੀ ਨਹੀਂ ਹੋਈ। ਹਾਂਜੀ।
ਉਹ ਤੁਸੀਂ ਉਵੇਂ ਦੀ ਉਵੇਂ, ਜਿੱਥੇ ਫੌਜ ਨੇ ਨਹੀਂ ਸੀ ਪਰਮਿਸ਼ਨ ਦਿੱਤੀ, ਉੱਥੇ ਰੋਡ ਨਹੀਂ ਬਣ ਸਕੀ। ਹੁਣ ਅਸੀਂ ਬਾਜਵਾ ਸਾਹਿਬ, ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦਾ, ਸੱਕੀ ਨਾਲਾ ਸਭ ਤੋਂ ਵੱਧ ਗੁਰਦਾਸਪੁਰ ਡਿਸਟ੍ਰਿਕਟ ਦਾ ਨੁਕਸਾਨ ਕਰਦਾ।
ਜੀ ਜੀ।
ਸੱਕੀ ਨਾਲੇ ਦੀ ਉੱਥੇ ਜਾ ਕੇ ਪ੍ਰਾਈਮ ਮਿਨਿਸਟਰ ਨੂੰ ਵੀ ਮਿਲੀਏ, ਹੋਮ ਮਿਨਿਸਟਰ ਨੂੰ ਵੀ ਮਿਲੀਏ, ਡਿਫੈਂਸ ਮਿਨਿਸਟਰ ਨੂੰ, ਮੈਂ ਟਾਈਮ ਲਵਾਂਗਾ, ਡਿਫੈਂਸ ਮਿਨਿਸਟਰ ਨੂੰ ਮਿਲੀਏ। ਡਿਫੈਂਸ ਦੀ ਉਹ ਇਹ ਪਹਿਲਾਂ ਇਹ ਗਿਆਨੀ ਜੈਲ ਸਿੰਘ ਦੇ ਟਾਈਮ ਤੋਂ ਸੌ ਕਰੋੜ ਮਨਜ਼ੂਰ ਹੋਇਆ ਸੀ, ਅੱਸੀ ਦੇ ਵਿੱਚ ਸਾਢੇ ਤਿੰਨ ਸੌ ਕਰੋੜ ਮਨਜ਼ੂਰ ਹੋਇਆ ਤੇ ਆਰਮੀ ਨੇ ਉਹਦੀ ਪਰਮਿਸ਼ਨ ਨਹੀਂ ਸੀ ਦਿੱਤੀ ਕਿ ਅਸੀਂ ਨਹੀਂ ਕਰਨ ਦਿਆਂਗੇ। ਇਹ ਸਾਨੂੰ ਰਾਜਨਾਥ ਸਿੰਘ ਉਹਨਾਂ ਨੂੰ ਮਿਲ ਕੇ ਉਹਨੂੰ ਚੌੜਾ ਇੱਕ ਸੌ ਛਿਆਹਠ ਫੁੱਟ ਚੌੜੀ, ਇਹਨਾਂ ਦੇ ਹਲਕੇ ਚੋਂ ਵੀ ਨਿਕਲੀ ਹੈ, ਤੁਹਾਡੇ ਵੀ ਨਿਕਲਦੀ ਹੈ, ਸੱਕੀ ਸਾਰੇ ਉਧਰੋਂ ਨਿਕਲੇ।
ਦੋਨਾਂ ਦੇ ਨਿਕਲਦੀ ਹੈ।
ਇੱਕ ਸੌ ਛਿਆਹਠ ਫੁੱਟ ਉਹ ਸੱਕੀ ਆ ਟੋਟਲ, ਉਹਨੂੰ ਸੌ ਫੁੱਟ ਚੌੜੀ ਕਰਕੇ ਤੇਤੀ ਤੇਤੀ ਫੁੱਟ ਦੇ ਦੋਨੋਂ ਪਾਸੇ ਉਹਦੇ ਬੰਨ ਬਣ ਜਾਣ, ਉੱਤੇ ਸੜਕ ਬਣ ਜੇ ਤੇ ਸਾਡਾ ਪੂਰਾ ਗੁਰਦਾਸਪੁਰ ਡਿਸਟ੍ਰਿਕਟ ਦਾ ਜਿਹੜਾ ਇੱਕ ਸਾਈਡ ਆ, ਜਿਹੜੀ ਰਾਵੀ ਤੋਂ ਆਪਾਂ ਚੱਲਦੇ ਹਾਂ ਲੈਫਟ ਸਾਈਡ ਤੇ ਰਾਈਟ ਸਾਈਡ ਤੇ ਹੈਗਾ ਪਾਕਿਸਤਾਨ, ਉਹਨਾਂ ਨੇ ਆਪਣੇ ਬਣਾਈਆਂ।
ਸਾਰਾ ਏਰੀਆ ਬਚ ਜਾਂਦਾ।
ਇੱਧਰ ਜੇ ਬਣ ਗਈ ਚੀਜ਼ਾਂ ਤੇ ਨਾਲ ਹੀ ਉਹਨਾਂ ਕੋਲ ਡਿਮਾਂਡ ਕਰੀਏ ਕਿ ਜਿਹੜੀ ਤੁਸੀਂ ਦੋਨੇ ਤੁਸੀਆਂ, ਸਤਲੁਜ ਵਾਲੀ, ਬਿਆਸ ਵਾਲੀ ਤੇ ਉਹ ਰਾਵੀ ਵਾਲੀ, ਕੋਈ ਬਹੁਤਾ ਪੈਸਾ ਨਹੀਂ ਲੱਗਣਾ। ਗਵਰਨਮੈਂਟ ਆਫ ਇੰਡੀਆ ਲਈ ਕੋਈ ਬਹੁਤ ਵੱਡੀ ਗੱਲ ਨਹੀਂ, ਤਿੰਨ ਸੌ ਤੋਂ ਲੈ ਕੇ ਚਾਰ ਸੌ ਕਰੋੜ ਟੋਟਲ ਖਰਚਾ ਆਏਗਾ। ਇਹਨੂੰ ਘੱਟੋ ਘੱਟ ਅੱਠ ਪੰਜ ਫੁੱਟ ਉੱਚੀ ਹੋਣੀ ਚਾਹੀਦੀ ਹੈ ਤੇ ਉਹ ਚੌੜੀ ਵੀ ਬਾਈ ਫੁੱਟ ਤੇਤੀ ਫੁੱਟ ਚੌੜੀ ਹੋਣੀ ਚਾਹੀਦੀ ਹੈ ਤੇ ਸਦਾ ਲਈ ਪੰਜਾਬ ਦਾ ਇਹ ਨਰਕ ਖਤਮ ਹੋ ਜਾਏਗਾ।
ਚੌੜੀਆਂ ਵੀ ਹੋਣੀ।
ਤੀਸਰੀ ਜਿਹੜੀ ਅਸੀਂ ਚਾਹੁੰਦੇ ਹਾਂ ਕਿ ਇੱਕ ਚੀਜ਼ ਤਾਂ ਅਸੀਂ ਕਹਿ ਦਿੰਦੇ ਹਾਂ, ਜਿਹੜਾ ਸ਼ਾਹਪੁਰ ਬਰਾਜ ਆ ਉਹ ਅਜੇ ਤੱਕ ਪੰਜਾਬ ਗਵਰਨਮੈਂਟ ਨੇ ਇੱਕ ਸਾਲ ਤੋਂ ਤਿਆਰ ਪਿਆ, ਉਹਨੂੰ ਚਾਲੂ ਕਿਉਂ ਨਹੀਂ ਕੀਤਾ? ਇਹਦੀ ਵੀ ਆਰਟੀਆਈ ਪਾ ਕੇ ਜਾਂ ਕੁਐਸਚਨ ਪਾ ਕੇ ਗਵਰਨਮੈਂਟ ਨੂੰ ਪੁੱਛੋ। ਅੱਜ ਇਹਨਾਂ ਨੇ ਜਿਵੇਂ ਤੁਸੀਂ ਪਹਿਲਾਂ ਹੀ ਕਹਿ ਦਿੱਤਾ, ਜਿੰਨੀਆਂ ਡਰੇਨਾਂ ਨੇ ਇੱਕ ਡਰੇਨ ਦੀ ਸਫਾਈ ਨਹੀਂ ਹੋਈ। ਤੇ ਤੁਸੀਂ ਹੈਰਾਨ ਹੋਵੋਗੇ, ਤੁਸੀਂ ਵੀ ਮੀਟਿੰਗ 'ਚ ਬੈਠੇ ਸੀਗੇ, ਆਰਟੀਆਈ ਆਰਟੀਆਈ ਨੇ ਉੱਥੇ ਕੁਐਸਚਨ ਪਾਇਆ ਕਿ ਮਨਰੇਗਾ ਦੇ ਵਿੱਚ ਜਿਹੜੀਆਂ ਨਹਿਰਾਂ ਸਾਫ਼ ਕੀਤੀਆਂ ਨੇ, ਟੋਟਲ ਨਹਿਰ ਕੋਈ ਸਾਫ਼ ਨਹੀਂ ਕੀਤੀ, ਮਨਰੇਗਾ ਦੇ ਪੈਸੇ ਹੀ ਖਾ ਗਏ। ਉਹ ਪੈਸੇ ਪਏ ਜੀ ਉਸ ਦਿਨ ਵੀਡੀਓ ਨੂੰ ਵੀ ਤੇ ਜਿਹੜੇ ਜੀ ਆਰ ਐਸ। ਇਹ ਫਰਾਡ ਚੱਲ ਰਿਹਾ, ਇਹ ਗਵਰਨਮੈਂਟ ਫਰਾਡ ਤੇ ਚੱਲ ਰਹੀ ਹੈ। ਇਹਦੀ ਅਸੀਂ ਇਨਕੁਆਇਰੀ ਵੀ ਕਰਾਵਾਂਗੇ ਤੇ ਗਵਰਨਮੈਂਟ ਆਫ ਇੰਡੀਆ ਨੂੰ ਦੇਖੋ, ਪੰਜਾਬ ਗਵਰਨਮੈਂਟ ਇਹ ਸਰਕਾਰ ਤੇ ਪੈਸਾ ਲਾ ਹੀ ਨਹੀਂ ਸਕਦੀ। ਜਿਹੜਾ ਮੁੱਖ ਮੰਤਰੀ ਆਪਣਾ ਪਿੰਡ ਨਹੀਂ ਬਚਾ ਸਕਦਾ। ਮੇਰੇ ਪਿੰਡ ਕੱਲ ਬਾਜਵਾ ਸਾਹਿਬ ਮੇਰੇ ਕੋਲ ਆ ਸੱਕੀ ਦਾ, ਉੱਥੇ ਮਾੜੀ ਜਿਹੀ ਬੂਟੀ ਫਸੀ, ਤਿੰਨ ਜੇਸੀਬੀ ਭੇਜ ਕੇ ਸਾਰੀ ਸਾਰੀ ਬੂਟੀ ਕਢਾ ਦਿੱਤੀ। ਮੇਰਾ ਪਿੰਡ ਸੀ, ਮੈਂ ਆਪਣਾ ਪਿੰਡ ਤੇ ਰੱਖਾਂ, ਕੱਲ ਨੂੰ ਕਹੀ ਜਾਣਗੇ ਐਮਪੀ ਦਾ ਪਿੰਡ ਹੀ ਡੁੱਬਿਆ ਫਿਰਦਾ। ਅਸੀਂ ਪਿੰਡ ਨਹੀਂ ਡੁੱਬਣ ਦਿੱਤਾ, ਬੂਟੀ ਸਾਰੀ ਕੱਢੀ। ਤੇ ਇਹ ਜਿਹੜੇ ਸਤੌਜ ਸਾਹਿਬ ਨੇ ਇਹ ਆਪਣੇ ਪਿੰਡ ਨੂੰ ਕਰ ਸਕਦੇ। ਕੱਲ ਬੜੀ ਹੈਰਾਨਗੀ ਦੀ ਗੱਲ ਆ, ਕਹਿ ਰਿਹਾ ਮੈਂ ਪੰਜਾਬੀਆਂ ਲਈ ਹਵਾਈ ਜਹਾਜ਼ ਛੱਡ ਕੇ ਚੱਲਿਆ ਚਲੇ। ਮੈਂ ਪੁੱਛਣਾ ਚਾਹੁੰਦਾ, ਇਹ ਮਾਸਟਰ ਜੀ ਦਾ ਤੇ ਹੈ ਕਿ ਨਹੀਂ ਹਵਾਈ ਹੈਲੀਕਾਪਟਰ? ਇਹਦੇ ਲੋਕਾਂ ਦਾ ਹੈਲੀਕਾਪਟਰ। ਤੇਰੇ ਤੋਂ ਪਹਿਲਾਂ ਤਿੰਨ ਚਾਰ ਮੁੱਖ ਮੰਤਰੀ ਇਹਦੇ 'ਚ ਹੀ ਚੜੇ।
ਤੇ ਜੇ ਕਰਨ ਰੈਸਕਿਊ ਇਹ ਅੱਜ ਮੇਰੇ
ਨਾਲੇ ਹੈਲੀਕਾਪਟਰ ਕਿਹੜਾ ਰੈਸਕਿਊ ਹੈਲੀਕਾਪਟਰ ਹੈ ਜੀ? ਇੱਥੇ ਤੇ ਕੰਮ ਹੀ ਕੋਈ ਨਹੀਂ ਕਰ ਸਕਦਾ।
ਉੱਚੀਆਂ ਛੋੜੀਆਂ ਤੋਂ ਲੈ ਕੇ ਟਾਂਡੇ ਤੱਕ ਇੱਕ ਕਰੋੜ ਬੱਤੀ ਲੱਖ ਰੁਪਏ ਦੇ ਨਾਲ ਉਹ ਸੜਕ ਬਣ- ਬਣਾਈ ਸੀ। ਉਹਨੂੰ ਮਿੱਟੀ ਧੁੱਸੀ ਦੇ ਉੱਪਰ ਮਿੱਟੀ ਪਾ ਕੇ ਪੱਕੀ ਸੜਕ ਬਣਾਈ।
ਤੁਸੀਂ ਦਿਓ।
ਉਸੇ ਤਰ੍ਹਾਂ ਦਲੇਲਪੁਰ ਖੇੜਾ ਦੇ ਵਿੱਚ ਉੱਚੀ ਕਰਕੇ ਔਰ ਉੱਥੇ ਸੜਕ ਬਣਾਈ ਗਈ।
ਸੜਕ ਦਾ ਸਵਾਲ ਨਹੀਂ ਹੈ ਮੈਡਮ, ਉਹ ਤਾਂ ਮੰਨਦੇ ਬਣੀ ਸੀ ਤੁਹਾਡੇ ਸਮੇਂ ਤੇ, ਸਾਨੂੰ ਵੀ ਯਾਦ ਆ।
ਜੀ, ਤੁਹਾਨੂੰ ਯਾਦ ਹੈ ਕਿ ਅਸੀਂ ਕਿੰਨੀ ਜੱਦੋ-ਜਹਿਦ, ਤੁਸੀਂ ਅਸੀਂ ਮਿੱਟੀ ਪਾ ਕੇ ਉਹਨੂੰ ਕੀਤਾ, ਪੱਕੇ ਤਾਂ ਹੀ ਹੋਈ ਨਾ।
ਮਾਮਲਾ ਤੁਸੀਂ ਨੂੰ ਪੱਕਿਆ ਕਰਨ ਦਾ। ਹਾਂਜੀ ਹਾਂਜੀ।
ਸੋ ਦੂਸਰੀ ਗੱਲ ਹੈ ਕਿ ਉਹ ਸਾਨੂੰ ਉਹਦਾ ਬੜੀ ਜੱਦੋ-ਜਹਿਦ ਕਰਨੀ ਪਈ, ਕਿਉਂਕਿ ਇਰੀਗੇਸ਼ਨ ਵਾਲੇ ਉੱਥੇ ਨਹੀਂ ਸੀ ਸੜਕ ਬਣਾ ਦਿੰਦੇ ਸਾਨੂੰ, ਉਹ ਐਨ ਓ ਸੀ ਨਹੀਂ ਸੀ ਦਿੰਦੇ।
ਉਹ ਅੜ-
ਕਾਂਗਰਸ ਵਾਲੇ ਕੀਤਾ। ਜਾਓ ਜਾ ਕੇ ਚੰਦੂ ਵਡਾਲੇ ਜਾ ਕੇ ਜਾਇਓ, ਜਿਹੜਾ ਸਭ ਤੋਂ ਵੱਧ ਵਰਸਟ ਪਿੰਡ ਆ, ਉੱਥੇ ਜਾ ਕੇ ਅੱਜ ਹੀ ਜਾਓ, ਉੱਥੋਂ ਪੁੱਛਿਓ ਕਿ ਤੁਹਾਡੇ ਸਪਰ ਕਿੰਨੇ ਬਣਾ ਤੇ ਪੰਜਾਬ ਇਹ ਜਿਹੜਾ ਪਿੰਡ।
ਪਿਛਲੇ ਆ ਤੀਜੀ ਟਨਿਓਰ ਆ ਭਾਜਪਾ ਦੀ।
ਜੀ ਜੀ ਜੀ
ਇਹ ਤੋਂ ਪਹਿਲਾਂ ਸੰਨੀ ਦਿਓਲ ਆਇਆ ਸੀ ਨਲਕੇ ਪੁੱਟਣ ਵਾਲਾ, ਠੀਕ ਆ।
ਜੀ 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 ਜੀ
ਤੀਜੇ ਪਹਿਲਾਂ ਉਹ ਰਹਿ ਗਏ ਇੱਥੇ ਐਮਪੀ, ਕਿਸਮਤ ਸਾਡੀ ਮਾੜੀ ਆ ਨਾ।
ਹਾਂਜੀ। ਜੀ ਜੀ ਜੀ
ਤੇ ਫਿਰ ਉਹਨਾਂ ਦੀ ਸਰਕਾਰ ਆ ਗਈ, ਤੀਜੀ ਵਾਰ ਆ ਗਈ ਆ।
ਹਾਂਜੀ।
ਤੇ ਹੁਣ ਇਹ ਤੇ ਵਿਚਾਰਾ ਇਹ ਤੇ ਰੌਲਾ ਸੈਂਟਰ ਨੂੰ ਹੀ ਪਾ ਸਕਦੇ ਆ ਨਾ।
ਹਾਂ
ਹਾਂ
ਐਮਐਲਏ ਦਾ ਕੰਮ ਆ ਵਿਧਾਨ ਸਭਾ ਤੱਕ, ਆ ਜਿਹੜਾ ਕੰਮ ਹੈ ਸੈਂਟਰ ਦਾ ਆ। ਜਾਂ ਤੀਜੀ ਟਨਿਓਰ ਆ ਗਈ ਆ, ਤਾਂ ਅਸੀਂ ਤੇ ਰੌਲਾ ਪਾਈ ਜਾਂਦੇ ਆ।
ਜੀ ਜੀ ਜੀ
ਪਹਿਲਾਂ ਉਹ ਨਹੀਂ ਆਉਂਦਾ, ਜਦੋਂ ਆ ਪਿੱਛੇ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਆਈ ਆ, ਉਹ ਕੀ ਕਹਿੰਦੇ ਆ, ਆ ਜਿਹੜੀ ਕਰੋਨਾ ਆਇਆ, ਉਹ ਉਦੋਂ ਮਨਾਲੀ ਜਾ ਕੇ ਬਹਿ ਗਿਆ।
ਜੀ ਜੀ
ਅਸੀਂ ਉਦੋਂ ਵੀ ਰੋਂਦੇ ਰਹੇ, ਉਹ ਐਮਪੀ ਮਾੜਾ ਬਣ ਗਿਆ, ਮਾੜਾ ਬਣ। ਹੁਣ ਰੰਧਾਵਾ ਸਾਹਿਬ ਨੇ ਐਮਪੀ, ਉਹ ਆਪ ਸਾਨੂੰ ਆ ਗੱਡੀ 'ਚ ਵੀ ਕਹਿ ਰਹੇ ਸੀ ਬਾਜਵਾ ਸਾਹਿਬ ਨੂੰ, ਕਹਿੰਦੇ ਇੱਕ ਬਣਾਓ ਸਾਰੇ ਪ੍ਰਪੋਜ਼ਲ ਤੇ ਤਗੜੇ ਹੋ ਕੇ ਲੜੀਏ। ਯਾਰ ਐਫਰਟ ਕਰਨਾ ਚਾਹੀਦਾ,
ਹਾਂ, ਬਿਲਕੁਲ ਬਿਲਕੁਲ।
ਜੀ ਜੀ
ਸਾਰੇ ਕੰਮ ਨਹੀਂ ਹੋ ਜਾਂਦੇ। ਮੈਂ ਕਹਿੰਦਾ ਭਗਵੰਤ ਮਾਨ ਸਾਰੇ ਕੰਮ ਨਹੀਂ ਕਰ ਸਕਦਾ, ਮੈਂ ਕਹਿੰਦਾ ਆਪੋਜੀਸ਼ਨ ਵੀ ਇਹਦੇ ਹੋਣ ਗਿਆ ਤੇ ਸਾਰੇ ਨਹੀਂ ਕਰ ਸਕਦਾ। ਉਹ ਕਹਿੰਦਾ ਮੈਂ ਬੱਕਰੀ ਵੀ ਦਊਂ, ਮੁਰਗੀ ਮੁਰਗੀ ਦਾ ਵੀ, ਮੈਂ ਕਹਿੰਦਾ ਨਾ ਦੇ ਯਾਰ ਤੂੰ, ਅਸੀਂ ਨਹੀਂ ਮੰਗਦੇ ਤੇਰੇ ਕੋਲ, ਐਰਕਾ ਨਾ ਦਈ, ਪਹਿਲੀ ਵੀ ਨਹੀਂ ਦਿੱਤਾ, ਐਰਕਾ ਵੀ ਨਾ ਦਈ, ਪਰ ਘੱਟੋ ਘੱਟ ਕਿਸਾਨਾਂ ਨੂੰ ਪੰਜਾਹ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਦੀ, ਤੇ ਜਿਨ੍ਹਾਂ ਦੀਆਂ ਮੱਝਾਂ ਗਾਵਾਂ ਮਰੀਆਂ ਉਹ ਦੇ ਦੇ।
ਜੀ ਜੀ ਠੀਕ ਠੀਕ।
ਇਹਦੋਂ ਅੱਗੇ ਅਸੀਂ ਕਿਸੇ ਦਾ ਧੇਲਾ ਨਹੀਂ ਮੰਗਦੇ ਤੇਰੇ ਕੋਲ।
ਨਹੀਂ, ਜਿਹੜਾ ਮਕੌੜਾ ਪੱਤਨ ਦਾ
ਐਫਰਟ ਤੇ ਮਾਰੇ ਨਾ।
ਇੱਕ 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 ਉਹ ਇੱਕ ਮਿੰਟ, ਇੱਕ ਮਿੰਟ, ਇੱਕ ਤੁਸੀਂ ਕੁਐਸਚਨ
ਮਕੌੜਾ ਪੱਤਨ ਦਾ ਜਿਹੜਾ ਪ- ਪੁਲ ਹੈ, ਇੱਕ ਮਿੰਟ, ਉਹ ਮਕਾ ਮਕੌੜਾ ਪੱਤਨ ਦਾ ਜਿਹੜਾ ਪੁਲ ਹੈ, ਉਹ ਐਨ ਡੀ ਆਰ ਐਫ ਦੇ ਵੱਲੋਂ, ਉਹਦੇ ਸੀ ਆਰ ਐਫ ਵੱਲੋਂ ਉਹ ਕਿੰਨੇ ਮਨਜ਼ੂਰ ਕਰਾਇਆ?
ਸੀ ਯਾਰ,
ਸੌ ਕਰੋੜ ਰੁਪਏ ਦੇ ਨਾਲ ਉਹ ਮਨਜ਼ੂਰ ਕੀਤਾ ਔਰ ਪੈਸਾ ਆਇਆ ਪਿਆ। ਜਾਂ ਤਾਂ ਹੋਏ ਨਾ ਪ੍ਰੋਜੈਕਟ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ, ਪੈਸਾ ਆਇਆ ਹੋਇਆ ਲੇਕਿਨ ਉਹ ਇੰਪਲੀਮੈਂਟ ਨਹੀਂ ਹੋ ਰਿਹਾ।
ਅਗਸਤ ਇੱਕੀ ਦਾ ਪੈਸਾ ਪਿਆ।
ਉਹ ਸਿਰਫ ਜਗ੍ਹਾ ਹੀ ਨਹੀਂ ਐਕਵਾਇਰ ਹੋ ਰਹੀ ਇਹਨਾਂ ਕੋਲੋਂ, ਸਿਰਫ ਪੰਜ ਕਰੋੜ ਰੁਪਇਆ ਉਹਦੇ ਤੇ ਖਰਚਾ ਆਉਣਾ, ਲੇਕਿਨ ਅੱਜ ਤੱਕ ਸਾਢੇ ਤਿੰਨ ਸਾਲ ਹੋ ਗਿਆ ਪਰ ਨਹੀਂ ਕਰ ਸਕੇ, ਕਿਉਂਕਿ ਇੱਛਾ ਹੀ ਨਹੀਂ ਹੈ ਕੰਮ ਕਰਨ ਦੀ। ਪੈਸਾ ਵੀ ਆਇਆ ਫਿਰ ਵੀ ਨਹੀਂ ਕੰਮ ਕਰਨ ਦੀ।
ਉਹ ਤੋਂ ਸੱਤ ਜਦੋਂ ਅਰੁਣਾ ਬਣੀ ਹੈ, ਇੱਕ ਕਰੋੜ ਬੱਤੀ ਲੱਖ ਰੁਪਇਆ ਲੱਗਾ ਸੀ ਔਰ ਇਹਦੇ ਉੱਤੇ ਪੱਕੀ ਸੜਕ ਬਣਾਈ। ਤੁਸੀਂ ਕਹਿੰਦੇ ਤੁਸੀਂ ਪੱਕੀ ਨਹੀਂ ਕੀ- ਅਹ ਕੀਤੀ, ਤੁਸੀਂ ਪੱਕੀ ਮੰਨਦੇ ਪਏ ਹੋ ਪਿਚਿੰਗ, ਠੀਕ, ਪਿਚਿੰਗ ਪਿਚਿੰਗ ਦੀ ਗੱਲ ਕਰੋ ਜਿਹੜੀ ਪੱਕੀ ਕਰਨ ਦੀ ਹੈ, ਜਿਹੜੀ ਜਦੋਂ ਉੱਤੇ ਸੜਕ ਬਣ ਗਈ, ਪੱਥਰ ਪਾ- ਪਾਇਆ, ਰੋਲਰ ਰੋਲਰ, ਸੁਣੋ ਨਾ ਗੱਲ, ਰੋ- ਪਰ ਲੋਕਾਂ ਦੇ ਨਿਕਲਣ ਦੀ ਵੀ ਗ- ਗੱਲ ਸੀਗੀ, ਕੋਈ ਉੱਥੋਂ ਨਿਕਲ ਨਹੀਂ ਸਕਦਾ।
ਟੀਚਿੰਗ, ਹਾਂ। ਜੀ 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 ਜੀ। ਨਹੀਂ, ਹੜ੍ਹ ਦੀ ਹੜ੍ਹ ਦੀ ਸਮੱਸਿਆ ਤੇ ਪਿਚਿੰਗ ਪਿਚਿੰਗ ਨਾਲ ਹੱਲ ਹੁੰਦੀ। ਜੀ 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 ਜੀ।
ਅਤੇ ਪੰਜਾਹ ਹਜ਼ਾਰ ਨੂੰ ਕਿੱਲਾ ਜ਼ਮੀਨ ਨਹੀਂ ਸੀ, ਅੱਜ ਵੀਹ ਲੱਖ ਨੂੰ ਕਿੱਲਾ ਨਹੀਂ ਮਿਲਦੀ।
ਵੀਹ ਲੱਖ ਨੂੰ ਕਿੱਲਾ ਵਿਕਣ।
ਬਾਜਵਾ ਸਾਹਿਬ ਨੂੰ ਕਹਿ ਕੇ ਉੱਥੇ ਵਾਅਦਾ ਕੀਤਾ ਸੀ ਵੀ ਤੁਸੀਂ ਪੱਕੀ ਕੀਤੀ ਜਾਵੇ, ਤੁਹਾਨੂੰ ਪਤਾ ਮੈਨੂੰ।
ਔਰ ਇਹ ਇਹ ਸਾਰੀ ਜਿਹੜੀ ਹੈ ਕਾਂਗਰਸ ਦੀ ਦੇਣ ਹੈ। ਔਰ ਜਿਹੜੀ ਬਣਾਈ, ਉਹਦੇ ਬਾਅਦ ਰਿਪੇਅਰ ਵੀ ਅਸੀਂ ਕਰਾਈ। ਇਹਨਾਂ ਨੇ ਅੱਜ ਇਹਨਾਂ ਦੀ ਸਰਕਾਰ ਬਣੇ ਦਿਆਂ ਲਗਭਗ ਪੌਣੇ ਚਾਰ ਸਾਲ ਹੋ ਗਏ, ਠੀਕ ਸਵਾ ਸਾਲ ਮੁਕਾਇਆ ਬਚਿਆ। ਪੌਣੇ ਚਾਰ ਸਾਲ ਚ ਤੁਸੀਂ ਦੱਸੋ, ਤੁਹਾਡੀ ਇਹ ਜਿਹੜੀ ਮੇਨ ਰੋਡ ਹੈ, ਹਰ ਵਾਰੀ ਤੁਸੀਂ ਇੱਥੇ ਲੋਕ ਜਿਹੜੇ ਇਕੱਠੇ ਹੋ ਕੇ ਉਹ ਧਰਨਾ ਵੀ ਲਾਉਂਦੇ ਨੇ, ਚੌਂਕ ਤੋਂ ਲੈ ਕੇ ਜਿਹੜੀ ਦੀਨਾ ਨਗਰ ਨੂੰ ਗਈ ਆ, ਇੱਧਰ ਨੂੰ ਅ, ਪੰਡੋਰੀ ਨੂੰ, ਸੜਕ ਦਾ ਕੀ ਹਾਲ ਆ? ਤੁਸੀਂ ਤਾਂ ਧੁੱਸੀ ਦੀ ਗੱਲ ਕਰਨ ਦੇ, ਤੇ ਚੰਗੀ ਭਲੀ ਸੜਕ ਨਹੀਂ ਬਣਦੀ ਵੀ ਇਹਨਾਂ ਕੋਲੋਂ।
ਨਹੀਂ ਬਣੀ, ਨਹੀਂ ਬਣੀ।
ਫਿਰ ਇਸ ਸੜਕ ਦੇ ਉੱਤੇ ਇਹਨਾਂ ਨੇ ਮਿੱਟੀ ਪਾਈ। ਇਹ ਹੁਣ ਇੱਥੇ ਕਿਤੇ ਮੈਂ ਇੱਕ ਦਿਨ ਦੇਖਦਾ ਪਿਆ ਸੀ ਕੋਈ ਵੀਡੀਓ, ਕੋਈ ਹਲਕਾ ਇੰਚਾਰਜ ਪਤਾ ਨਹੀਂ ਕੌਣ ਅਮ, ਹੈਗਾ ਬੰਦਾ, ਐ ਜੀ ਬਸ ਅਸੀਂ ਇੱਥੇ ਨੀਂਹ ਪੱਥਰ ਰੱਖ ਕੇ ਚੱਲੇ ਆ। ਉਹ ਨੀਂਹ ਪੱਥਰ ਹੀ ਰਹਿ ਗਿਆ। ਬਰਸਾਤਾਂ 'ਚ ਮਿੱਟੀ ਪਾ ਦਿੱਤੀ, ਲੋਕੀ ਜਿਹੜੇ ਸਕੂਲ ਜਾਂਦੇ ਸੀ ਬੱਚੇ, ਉਹ ਵੀ ਆਣੋਂ ਜਾਣੋਂ ਚਲੇ ਗਏ। ਇਹ ਹਾਲਤ ਹੈ।
Thank you.